ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਜੋ ਜਥੇਬੰਦੀਆਂ ਚੋਣਾਂ ਹੋਈਆਂ ਸਨ, ਉਹਨਾਂ ਵਿੱਚ ਜੋ ਤੁਸੀਂ ਫਤਵਾ ਸਾਨੂੰ ਦਿੱਤਾ ਸੀ, ਉਸ ਫਤਵੇ ਨੂੰ ਅਸੀਂ ਮੰਨਦੇ ਹੋਏ ਜਥੇਬੰਦੀ ਚਲਾਉਣ ਦੇ ਵਿੱਚ ਪੂਰਨ ਆਸ ਤੇ ਭਰੋਸਾ ਕਰਕੇ ਤੁਹਾਨੂੰ ਵਾਅਦਾ ਕੀਤਾ ਸੀ। ਪਰ ਸਾਡੇ ਵਿਰੋਧੀਆਂ ਵੱਲੋਂ ਜੋ ਜੋ ਕਾਰਵਾਈਆਂ ਹੋਈਆਂ ਨੇ, ਚਾਹੇ ਉਹ ਸਹੁੰ ਚੁੱਕ ਸਮਾਗਮ ਦੀ ਬਾਈਕਾਟ ਦਾ ਸੀਗਾ, ਚਾਹੇ ਜਥੇਬੰਦੀ ਨੂੰ ਨਾ ਚਲਾਉਣ ਦੇ ਵਿੱਚ ਸਾਡੇ ਮਾਣਯੋਗ ਪ੍ਰਧਾਨ ਜੀ ਨਾ ਕਾਮਯਾਬੀ ਕਹਿ ਸਕਦਾ ਮੈਂ ਇਹਨੂੰ, ਉਹ ਹੋਏ ਨੇ, ਕਿਉਂਕਿ ਉਹਨਾਂ ਨੇ ਜਥੇਬੰਦੀ ਦਾ ਕੋਈ ਸਾਥ ਨਹੀਂ ਦਿੱਤਾ। ਕਿਸੇ ਵੀ ਮੁਲਾਜ਼ਮ ਮੰਗ ਤੇ ਕਦੇ ਜਥੇਬੰਦੀ ਨਾਲ ਵਿਚਾਰ ਚਰਚਾ ਨਹੀਂ ਕੀਤੀ। ਪਰ ਫਿਰ ਵੀ ਅਸੀਂ ਆਪਣੇ ਗਰੁੱਪ ਵੱਲੋਂ ਇਹ ਫੈਸਲਾ ਕੀਤਾ ਕਿ ਮੁਲਾਜ਼ਮ ਮਸਲਾ ਤੇ ਆਪਣੇ ਆਪ ਤੇ ਆਪਾਂ ਜੋ ਪਹਿਰੇ ਦੇਣੇ ਆ ਉਹ ਕਰੀਏ। ਉਹਨਾਂ ਮੁਲਾਜ਼ਮ ਮੰਗਾਂ ਤੇ ਪਹਿਰਾ ਦਿੰਦੇ ਹੋਏ ਜੋ ਰਾਹਤਾਂ ਤੁਹਾਨੂੰ ਮਿਲੀਆਂ ਨੇ ਉਹਨਾਂ ਸੰਬੰਧੀ ਤੇ ਕੁਝ ਜੋ ਜਥੇਬੰਦੀ ਦੇ ਫਰਜ਼ ਹੁੰਦੇ ਨੇ ਉਹਨਾਂ ਸੰਬੰਧੀ ਅੱਜ ਤੁਹਾਡੇ ਨਾਲ ਗੱਲਬਾਤ ਕਰਨ ਲੱਗੇ ਹਾਂ। ਸਾਥੀਓ, ਜਥੇਬੰਦੀ ਦਾ ਕੀ ਫਰਜ਼ ਆ? ਜਥੇਬੰਦੀ ਦਾ ਫਰਜ਼ ਆ ਮੁਲਾਜ਼ਮਾਂ ਦੀ ਭਲਾਈ ਲਈ ਕੰਮ ਕਰਨਾ, ਨਾ ਕਿ ਆਪਣੇ ਚਮਚਿਆਂ ਨੂੰ ਰਾਹਤਾਂ ਦੇਣਾ। ਜਥੇਬੰਦੀ ਦਾ ਫਰਜ਼ ਹੈ ਕਿ ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹ ਮਿਲੇ, ਉਹਨਾਂ ਦੇ ਸਮੇਂ ਸਿਰ ਤਰੱਕੀਆਂ ਹੋਣ, ਉਹਨਾਂ ਦੇ ਬਣਦੇ ਬਕਾਏ, ਉਹਨਾਂ ਦੇ ਮੈਡੀਕਲ ਬਿੱਲ, ਜੋ ਵੀ ਉਹਨਾਂ ਦੇ ਨਿੱਜੀ ਜਾਂ ਮੁਲਾਜ਼ਮਾਂ ਨੂੰ ਲੋੜੀਂਦੇ ਹੋਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਉਣਾ। ਅਸੀਂ ਜੋ ਵੀ ਪਿਛਲੇ ਸਾਲਾਂ 'ਚ ਕਰਾ ਦਿਨਾਂ 'ਚ ਕਰਾ ਸਕੇ ਹਾਂ, ਉਹ ਤੁਹਾਡੇ ਰੂਬਰੂ ਰੱਖਣ ਲੱਗੇ ਹਾਂ। ਪਿਛਲੇ ਸਾਲ ਵਿੱਤੀ ਹਾਲਾਤ ਕੀ ਸੀ ਤੇ ਇਸ ਸਾਲ ਵਿੱਤੀ ਹਾਲਾਤ ਕੀ ਨੇ, ਇਹਨਾਂ ਬਾਰੇ ਵੀ ਤੁਹਾਡੇ ਨਾਲ ਚਰਚਾ ਕਰਾਂਗੇ। ਮੈਂ ਮਾਨਯੋਗ ਚੇਅਰਪਰਸਨ ਡਾਕਟਰ ਸਤਬੀਰ ਬੇਦੀ ਜੀ ਦਾ, vice principal vice chairman principal Prem Kumar ji ਦਾ, ਸਕੱਤਰ ਕੇ ਗੁਪਤਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲਗਭਗ ਚਾਰ ਸੌ ਮੁਲਾਜ਼ਮਾਂ ਨੂੰ ਜੋ ਵੱਖ-ਵੱਖ ਕੇਸਾਂ ਦੇ ਵਿੱਚ ਫਸੇ ਹੋਏ ਸਨ, ਇਹ ਉਹਨਾਂ ਦੇ ਜੋ ਆਰਡਰ ਨੇ, ਛੇ ਕਾਪੀਆਂ ਮੇਰੇ ਕੋਲ ਨੇ, ਜਿਨ੍ਹਾਂ ਨੂੰ ਵੱਖ-ਵੱਖ ਕੇਸਾਂ, ਜਿਵੇਂ ਤਰਸ ਆਧਾਰ ਦੇ ਸਾਥੀ ਸੀ, ਉਹਨਾਂ ਦੀ ਨੌਕਰੀ ਤੇ ਤਲਵਾਰ ਲਟਕ ਰਹੀ ਸੀ, ਭਾਵੇਂ ਉਹ ਐਫ ਡੀ ਆਰ ਦਾ ਕੇਸ ਸੀ, ਐਫੀਲੀਏਸ਼ਨ ਸ਼ਾਖਾ ਦਾ, ਭਾਵੇਂ ਸਾਡੇ ਉਸਾਰੀ ਵਿੰਗ ਦਾ ਸਾਥੀ ਸੀ, ਭਾਵੇਂ ਉੱਤਰ ਪੱਤਰੀਆਂ ਦੇ ਵਿੱਚ ਜਿਹੜੇ ਐਗਜ਼ਾਮੀਨੇਸ਼ਨ ਸਾਥੀ ਸੀ। ਪਿਛਲੇ ਸਾਲ ਬਹੁਤ ਮੁੱਦਾ ਉੱਠਿਆ ਸੀ ਕਿ ਅਸੀਂ ਅਣਜਾਣ ਅਨਾੜੀ ਮ- ਜਿਹੜਾ ਇਨਕੁਆਇਰੀ ਅਫਸਰ ਮਲਹੋਤਰੇ ਨੂੰ ਅਸੀਂ ਗਲਤ ਬੋਲਿਆ, ਉਹਨੂੰ ਬਾਹਰ ਕੱਢਿਆ ਅਣਜਾਣ ਅਨਾੜੀ ਕਰਕੇ, ਉਹ ਕੇਸ ਹੱਲ ਕਰਾ ਕੇ ਤੇ ਇਹਦੇ ਨਾਲ ਹੀ ਜਿਹੜੇ ਇੱਕ ਮੈਨੇਜਰਾਂ ਦੇ ਕੇਸ ਦੇ ਵਿੱਚ ਸਾਡੇ ਸਾਥੀ ਪੀੜਤ ਸਨ, ਚਾਹੇ ਕੋਈ ਸੀਨੀਅਰ ਸਹਾਇਕ ਦੀ ਤਨਖਾਹ ਜਿਹੜੀ ਤਨਖਾਹ ਸੀ ਉਹਦੇ ਵਿੱਚ ਪੀੜਤ ਸਨ, ਲਗਭਗ ਚਾਰ ਸੌ ਮੁਲਾਜ਼ਮ ਨੇ ਜਿਹੜੇ ਉਹ ਸਾਡੇ ਰਾਹਤ ਮਿਲੀ ਆ। ਆਰਡਰਾਂ ਦੀ ਕਾਪੀਆਂ ਮੇਰੇ ਕੋਲ ਨੇ। ਮੈਂ ਮੈਨੇਜਮੈਂਟ ਦਾ ਤੇ ਉਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕੇਸ ਨੂੰ ਹੱਲ ਕਰਾਉਣ ਦੇ ਵਿੱਚ ਸਮੁੱਚਾ ਸਾਥ ਦਿੱਤਾ। ਸਾਥੀਓ, ਪਿਛਲੇ ਸਾਲ ਵਿੱਤੀ ਹਾਲਾਤ ਕੀ ਸੀ? ਤਨਖਾਹਾਂ ਦਾ ਲਾਲਾ ਸਾਨੂੰ ਪਿਆ ਰਹਿੰਦਾ ਸੀ, ਪਤਾ ਨਹੀਂ ਮਿਲੇਗੀ ਨਹੀਂ ਮਿਲੇਗੀ। ਤੁਸੀਂ ਪਿਛਲੇ ਸਾਲ ਦੀਆਂ ਅਖਬਾਰਾਂ ਚੱਕ ਲਓ, ਉਹਨਾਂ ਦੇ ਵਿੱਚ ਇਹੀ ਹੁੰਦਾ ਸੀ, ਅੱਜ ਬੋਰਡ ਦੇ ਮੁਲਾਜ਼ਮਾਂ ਨੂੰ ਪੈਨਸ਼ਨ ਨਹੀਂ ਮਿਲੀ, ਅੱਜ ਤਨਖਾਹ ਨਹੀਂ ਮਿਲੀ। ਪਰ ਇਸ ਮੈਨੇਜਮੈਂਟ ਵੱਲੋਂ ਸਰਕਾਰ ਤੋਂ ਲਗਭਗ ਦੋ ਸੌ ਸਵਾ ਦੋ ਸੌ ਕਰੋੜ ਰੁਪਈਆ ਇਸ ਸਾਲ ਲਿਆ ਕੇ ਸਾਨੂੰ ਮਾਣ ਬਖਸ਼ਿਆ, ਜਿਸ ਦੇ ਨਾਲ ਸਾਡੇ ਮੁਲਾਜ਼ਮਾਂ ਦੇ ਤਨਖਾਹਾਂ ਵੀ ਸਮੇਂ ਸਿਰ ਮਿਲੀਆਂ ਨੇ, ਮੈਡੀਕਲ ਬਿੱਲ ਵੀ ਸਮੇਂ ਸਿਰ ਹੋ ਗਏ ਨੇ ਤੇ ਜਿਹੜੇ ਸਾਡੇ ਬਕਾਏ ਸਾਥੀ ਰਹਿੰਦੇ ਸੀ, ਭਾਵੇਂ ਉਹ ਕੰਟਰੈਕਟ ਦੇ ਸਾਥੀ ਸੀਗੇ ਉਹਨਾਂ ਦਾ ਬਕਾਇਆ ਸੀ, ਭਾਵੇਂ ਤਰਵੰਜਾ ਪਲੱਸ ਨੌਂ ਦੇ ਸਾਥੀ ਸੀ ਉਹਨਾਂ ਦਾ ਬਕਾਇਆ ਸੀ, ਭਾਵੇਂ ਸਾਡੇ ਉਸਾਰੀ ਵਿੰਗ ਦੇ ਜਿਹੜੇ ਸੱਠ ਸਾਥੀ ਪੁੱਕੇ ਹੋਏ ਸੀ ਉਹਨਾਂ ਦਾ ਬਕਾਇਆ ਸੀ। ਇਸ ਦੇ ਨਾਲ ਹੀ ਜਿਹੜੇ ਦੋ ਹਜ਼ਾਰ ਚਾਰ ਤੋਂ ਬਾਅਦ ਸਾਡੇ ਸਾਥੀ ਰ- ਭਰਤੀ ਹੋਏ ਸੀ, ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦੇ ਬਕਾਏ ਰੁਕੇ ਸੀ, ਉਹ ਵੀ ਇੱਕ ਦੋ ਕਿਸ਼ਤ ਆਪਾਂ ਦਵਾਉਣ 'ਚ ਕਾਮਯਾਬ ਹੋਏ ਹਾਂ। ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿਹੜੇ ਸਾਥੀ ਰਿਟਾਇਰ ਹੋਏ ਨੇ ਉਹਨਾਂ ਦਾ ਜਿਹੜਾ ਬਕਾਇਆ ਉਹ ਵੀ ਬਹੁਤ ਜਲਦ ਆਪਾਂ ਦਵਾਉਣ ਜਾ ਰਹੇ ਹਾਂ। ਸਾਥੀਓ, ਮੈਂ ਇੱਥੇ ਕਲੀਅਰ ਕਰਦਾ, ਪਿਛਲੇ ਸਾਲ ਬਹੁਤ ਡਰਾਮੇ ਹੋਏ, ਬਹੁਤ ਰੈਲੀਆਂ ਹੋਈਆਂ ਵੀ ਹਾਂ ਅਸੀਂ ਵਿੱਤੀ ਸੁਧਾਰ ਕਰਨਾ ਜੀ, ਇਹ ਕਰਨਾ, ਪਰ ਕਿਸੇ ਵੀ ਮੰਤਰੀ ਸੰਤਰੀ ਨਾਲ ਕੋਈ ਵਾਰਤਾਲਾਪ ਨਹੀਂ ਹੋਇਆ। ਪਰ ਸਾਡੇ ਗਰੁੱਪ ਵੱਲੋਂ ਜੋ ਵੀ ਮਾਨਯੋਗ ਵਿੱਤ ਮੰਤਰੀ ਜੀ ਜਾਂ ਸਿੱਖਿਆ ਮੰਤਰੀ ਜੀ ਨਾਲ ਜਾਂ ਕਿਸੇ ਹੋਰ ਜਿਹੜੇ ਮੰਤਰੀ ਸੀ, ਭਲਾਈ ਮੰਤਰੀ ਜੀ ਮੈਡਮ ਬਲਜੀਤ ਕੌਰ ਜੀ, ਉਹਨਾਂ ਨੂੰ ਮਿਲ ਕੇ ਜੋ ਬੋਰਡ ਦੇ ਹਾਲਾਤ ਰੱਖੇ, ਉਹਨਾਂ ਦੀ ਬਦੌਲਤ ਤੇ ਬੋਰਡ ਮੈਨੇਜਮੈਂਟ ਵੱਲੋਂ ਬੋਰਡ ਦਾ ਪੱਖ ਰੱਖ ਕੇ ਬੋਰਡ ਦੇ ਵਿੱਤੀ ਹਾਲਾਤਾਂ ਨੂੰ ਦੱਸਦੇ ਹੋਏ ਜੋ ਪੱਖ ਰੱਖਿਆ ਸੀ, ਉਹਦੇ ਅਨੁਸਾਰ ਜੋ ਸਾਨੂੰ ਪੈਸਾ ਮਿਲਿਆ ਉਹਦੇ ਅਸੀਂ ਤੁਹਾਨੂੰ ਜਿਹੜੀ ਰਾਹਤ ਇਹ ਦਵਾ ਸਕੇ ਹਾਂ। ਇਸ ਦੇ ਨਾਲ ਹੀ ਸਾਥੀ ਇੱਕ ਮੇਰੇ ਬਾਰੇ ਗੱਲ ਕਰ ਰਹੇ ਨੇ ਕਿ ਮੈਂ ਕ੍ਰਿਸ਼ਨ ਕੁਮਾਰ ਜੀ ਦੇ ਪੈਰਾਂ ਹੱਥ ਲਾਇਆ। ਸਾਥੀਓ, ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਮੁਲਾਜ਼ਮ ਮੰਗਾਂ ਸੰਬੰਧੀ ਜੇ ਮੁਲਾਜ਼ਮਾਂ ਦਾ ਕੋਈ ਮਸਲਾ ਅਟਕਿਆ ਹੋਇਆ, ਉਹਦੇ ਸੰਬੰਧੀ ਜੇ ਮੈਨੂੰ ਕਿਸੇ ਕੋਲ ਵੀ ਜਾਣਾ ਪਵੇ, ਜੋ ਕਿ ਮੇਰੇ ਪੈਰਾਂ ਹੱਥ ਨਾਲ ਅਸ- ਅਸਰ ਹੱਲ ਹੁੰਦਾ ਹੈ, ਤਾਂ ਮੈਨੂੰ ਇਸ ਪੈਰਾਂ ਹੱਥ ਲਾਉਣ 'ਚ ਕੋਈ ਇਤਰਾਜ਼ ਨਹੀਂ। ਪਰ ਜਿਸ ਸਾਥੀ ਨੇ ਕ੍ਰਿਸ਼ਨ ਕੁਮਾਰ ਤੋਂ ਬੈਨੀਫਿਟ ਲਿਆ, ਮੈਂ ਉਸ ਸਾਥੀ ਨੂੰ ਪੁੱਛਣਾ ਚਾਹੁੰਦਾ ਕਿ ਮੇਰਾ ਬੱਚਾ ਤਾਂ ਕੋਈ ਨੌਕਰੀ ਨਹੀਂ ਲੱਗਿਆ, ਨਾ ਮੇਰੇ ਘਰ ਦੀ ਨੌਕਰੀ ਲੱਗੀ ਹੈ। ਸਾਥੀ ਜੀ, ਬੈਨੀਫਿਟ ਤੁਸੀਂ ਲਏ ਨੇ। ਤੁਸੀਂ ਗਰੁੱਪਾਂ 'ਚ ਕਹਿੰਦੇ ਸੁਖਚੈਨ ਕ੍ਰਿਸ਼ਨ ਕੁਮਾਰ ਦੇ ਪੈਰਾਂ ਹੱਥ ਲਾਉਂਦਾ, ਮੈਂ ਤਾਂ ਕੋਈ ਨੌਕਰੀ ਲਈ, ਨਾ ਕੋਈ ਮੇਰਾ ਨਿੱਜੀ ਬੈਨੀਫਿਟ ਹੋਇਆ, ਨਾ ਕੋਈ ਮੈਨੂੰ ਤਰੱਕੀ ਦਿੱਤੀ ਕ੍ਰਿਸ਼ਨ ਕੁਮਾਰ ਜੀ ਨੇ। ਤਰੱਕੀਆਂ ਵੀ ਨਹੀਂ ਮਿਲੀ, ਨਾ ਮੇਰੇ ਕੋਈ ਬੱਚੇ ਨੂੰ ਨੌਕਰੀ ਮਿਲੀ। ਪਰ ਹਾਂ, ਜਿਨ੍ਹਾਂ ਨੇ ਨੌਕਰੀਆਂ ਲਈਆਂ ਨੇ ਉਹ ਦੱਸਣ ਵੀ ਪੈਰਾਂ ਹੱਥ ਤੁਸੀਂ ਲਾਏ ਕਿ ਮੈਂ ਲਾਏ ਨੇ। ਇਸ ਦੇ ਨਾਲ ਹੀ ਸਾਥੀਓ, ਸਕੂਲਾਂ ਦੀਆਂ ਤਰੱਕੀਆਂ ਦੀ ਗੱਲ ਆ, ਸਾਡੀ ਬੋਰਡ ਮੈਨੇਜਮੈਂਟ ਨਾਲ ਮੀਟਿੰਗ ਹੋਈ ਆ। ਬਹੁਤ ਜਲਦ ਜਿਹੜੇ ਪ੍ਰਿੰਸੀਪਲ ਦੀਆਂ ਦੋ ਪੋਸਟਾਂ ਖਾਲੀ ਪਈਆਂ ਨੇ ਉਹਨਾਂ ਤੇ ਵੀ ਤਰੱਕੀਆਂ ਹੋਣਗੀਆਂ। ਉਹਨਾਂ ਤੋਂ ਬਾਅਦ ਜੋ ਲੈਕਚਰਰ ਦੀਆਂ ਖਾਲੀ ਪਈਆਂ ਨੇ ਉਹਨਾਂ ਤੇ ਵੀ ਤਰੱਕੀਆਂ ਹੋਣਗੀਆਂ। ਇਸ ਦੇ ਨਾਲ ਹੀ ਜਿਹੜੇ ਸਾਡੇ ਬੋਰਡ ਮੈਨੇਜਮੈਂਟ ਮੀਟਿੰਗ ਹੋਈ ਹੈ, ਉਹਦੇ ਵਿੱਚ ਜੋ ਸਾਡੇ ਸਾਥੀ ਸਾਨੂੰ ਵਿਛੋੜਾ ਦੇ ਗਏ ਨੇ, ਦਸ ਹਜ਼ਾਰ ਦੇ ਨੌਕਰੀਆਂ ਨੇ, ਉਹਨਾਂ ਨੂੰ ਦੇ ਨਾਲ ਸੰਬੰਧੀ ਸਾਡੀ ਮੀਟਿੰਗ ਹੋਈ ਹੈ। ਮੈਨੇਜਮੈਂਟ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇੱਕ ਮੀਟਿੰਗ ਕਰਕੇ ਤੁਹਾਨੂੰ ਇਸ ਦੇ ਵਿੱਚ ਵੱਡੀ ਰਾਹਤ ਦੇਵਾਂਗੇ। ਇਸ ਦੇ ਨਾਲ ਹੀ ਸਾਥੀਓ, ਜਿਹੜੇ ਆਪਣੇ ਹੈੱਡ ਆਫਿਸ ਦੀਆਂ ਤਰੱਕੀਆਂ ਨੇ, ਭਾਵੇਂ ਦਰਜਾ ਚਾਰ ਤੋਂ ਕਲਰਕ ਬਣਨੇ ਨੇ, ਚਾਹੇ ਕਲਰਕ ਤੋਂ ਜੂਨੀਅਰ ਸਹਾਇਕ ਬਣਨੇ ਨੇ, ਚਾਹੇ ਸੀਨੀਅਰ ਸਹਾਇਕ ਬਣਨੇ ਨੇ, ਜਾਂ ਸੁਪਰਡੈਂਟ ਜਾਂ ਜੋ ਅਗਲੇ ਅਹੁਦੇ ਨੇ, ਉਹਨਾਂ ਦੇ ਵੀ ਜੋ ਤਰੱਕੀਆਂ ਨੇ ਉਹ ਵੀ ਸਮੇਂ ਸਿਰ ਦਿਵਾਉਣ 'ਚ ਅਸੀਂ ਵਚਨਬੱਧ ਹਾਂ। ਪਰ ਸਾਡੇ ਸਾਥੀ ਵੱਲੋਂ ਜਥੇਬੰਦੀ ਨਾ ਸਾਥ ਦੇ ਕੇ ਜੋ ਫਰਜ਼ ਉਹਨਾਂ ਦੇ ਬਣਦੇ ਸੀ ਉਹ ਨਾ ਨਿਭਾ ਕੇ ਜੋ ਉਹਨਾਂ ਆਪਣੀ ਉਣਤਾਈ ਦਾ, ਆਪਣੀ ਹੈਂਕੜ ਦਾ ਜੋ ਸਾਥ ਦਿੱਤਾ, ਉਹ ਤੁਸੀਂ ਸਾਰੇ ਜਾਣਦੇ ਹੋ। ਇਹਦੇ ਨਾਲ ਹੀ ਸਾਥੀਓ, ਪਿਛਲੇ ਸਾਲਾਂ ਦੇ ਵਿੱਚ ਜੋ ਹੁੰਦਾ ਰਿਹਾ, ਬੋਰਡ ਮੈਨੇਜਮੈਂਟ ਕੋਲ ਸਾਥੀ ਜਾਂਦਾ ਸੀ, ਉਹਨੂੰ ਕੀ ਹੁੰਦਾ ਸੀ, ਉਹ ਵੀ ਤੁਸੀਂ ਸਾਰੇ ਜਾਣਦੇ ਹੋ। ਅੱਜ ਦੀ ਮੈਨੇਜਮੈਂਟ ਨੂੰ ਅਸੀਂ ਜੋ ਮਰਜ਼ੀ ਕਹਿ ਲਈਏ, ਪਰ ਜੋ ਮੁਲਾਜ਼ਮ ਭਲਾਈ ਦੇ ਕੰਮ ਉਹਨਾਂ ਨੇ ਕੀਤੇ ਨੇ, ਮੈਂ ਮੈਡਮ ਚੇਅਰਪਰਸਨ ਜੀ ਦਾ ਮੈਡਮ ਚੇਅਰਪਰਸਨ ਜੀ ਦਾ ਤੇ ਵਾਈਸ ਚੇਅਰਮੈਨ ਜੀ ਦਾ ਤੇ ਸੈਕਟਰੀ ਸਾਹਿਬ ਦਾ, ਮੁਕੇਸ਼ ਗੁਪਤਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਲਗਭਗ ਚਾਰ ਸੌ ਸਵਾ ਚਾਰ ਸੌ ਮੁਲਾਜ਼ਮਾਂ ਨੂੰ ਵੱਡੀ ਰਾਹਤ ਦੇ ਕੇ, ਤੇ ਅਜਿਹੇ ਇੱਕ ਤਰਸਦਾਰ ਕੇਸ ਸੀ ਜਿਹਦੇ ਵਿੱਚ ਕਈ ਸਾਥੀਆਂ ਦੀ ਨੌਕਰੀਆਂ ਦਾ ਵੀ ਦਾਅ ਲੱਗਿਆ ਹੋਇਆ ਸੀ, ਉਹਨਾਂ ਨੂੰ ਵੱਡੀ ਰਾਹਤ ਦੇ ਕੇ ਜੋ ਬੋਰਡ ਦੇ ਵਿੱਚ ਕਾਰਜ ਨਿਭਾਇਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਇਸ ਦੇ ਨਾਲ ਹੀ ਪਿਛਲੀਆਂ ਸਰਕਾਰਾਂ ਦੇ ਵਿੱਚ ਭਾਵੇਂ ਉਹ ਪੰਜਾਬ ਦੇ ਹਿਤੈਸ਼ੀ ਸੀਗੇ, ਚੇਅਰਮੈਨ ਜੀ ਸੀ, ਉਹ ਉਹ ਵੀ ਬਹੁਤ ਹਿਤੈਸ਼ੀ ਸਮਝਦੇ ਸੀ ਆਪਣੇ ਆਪ ਨੂੰ, ਉਹਨਾਂ ਵੱਲੋਂ ਆਪਣੇ ਪੰਜਾਬ ਨੂੰ, ਪੰਜਾਬੀ ਨੂੰ ਕਿਸੇ ਵੀ ਪੱਖ ਤੋਂ ਵਿਚਾਰਿਆ ਨਹੀਂ ਗਿਆ। ਪਰ ਮਾਨਯੋਗ ਚੇਅਰਪਰਸਨ ਜੀ ਵੱਲੋਂ ਆਉਂਦੇ ਸਾਰ ਪੰਜਾਬੀ ਓਲੰਪਿਡ ਕਰਾ ਕੇ ਪੰਜਾਬ ਦਾ ਜੋ ਪੰਜਾਬੀ ਦਾ ਜੋ ਪੂਰੇ ਸੰਸਾਰ ਦੇ ਵਿੱਚ ਨਾਂ ਪਹੁੰਚਾਇਆ, ਤੇ ਹੁਣ ਜੋ ਆ ਬੋਰਡ ਮੀਟਿੰਗ ਹੋਈ ਹੈ, ਇਹਦੇ ਵਿੱਚ ਜੋ ਪੰਜਾਬੀ ਸੈੱਲ ਦੁਬਾਰੇ ਬਖਸ਼ਿਸ਼ ਕੀਤਾ ਹੈ, ਇਹਦੇ ਨਾਲ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਵਿੱਚ, ਸੁਰਜੀਤ ਕਰਨ ਦੇ ਵਿੱਚ ਇੱਕ ਅਹਿਮ ਰੋਲ ਜੋ ਸਾਡਾ ਪੰਜਾਬੀ ਸੈੱਲ ਉਹ ਨਿਭਾਏਗਾ। ਫਿਰ ਮੈਂ ਆਪ ਸਭ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਮੁੱਚੀ ਟੀਮ ਜਿਹੜੀ ਤੁਹਾਡੇ ਕਾਰਜਾਂ ਵਿੱਚ, ਤੁਹਾਡੇ ਵਿੱਚ ਵਚਨ ਸਾਡੀ ਕੀਤਾ ਇਲੈਕਸ਼ਨ ਦੇ ਵਿੱਚ ਕਿ ਤੁਹਾਡੇ ਹਰ ਕੰਮ ਤੇ ਅਸੀਂ ਪਹਿਰਾ ਦੇਵਾਂਗੇ। ਸਾਥੀਓ, ਮੈਂ ਇੱਥੇ ਹੋਰ ਗੱਲ ਕਲੀਅਰ ਕਰਦਾ, ਜੋ ਅੱਜ ਕੱਲ੍ਹ ਅਖਬਾਰਾਂ ਦੇ ਚਰਚੇ ਬਣੇ ਹੋਏ ਨੇ, ਉਹ ਜਥੇਬੰਦੀ ਦਾ ਉਹਨਾਂ ਨਾਲ ਕੋਈ ਸਾਥ ਨਹੀਂ, ਨਾ ਉਹ ਜਥੇਬੰਦੀ ਦੀ ਕੋਈ ਮੀਟਿੰਗ ਹੋਈ ਇਸ ਵਿਸ਼ੇ ਤੇ, ਨਾ ਸਾਥੀ ਨੇ ਜਥੇਬੰਦੀ ਨਾਲ ਕੋਈ ਸਲਾਹ ਕੀਤੀ। ਜੋ ਵੀ ਪ੍ਰੈਸ ਨੋਟ ਸਾਡੇ ਪ੍ਰਧਾਨ ਵੱਲੋਂ ਜਾਰੀ ਕੀਤੇ ਗਏ ਨੇ, ਜਥੇਬੰਦੀ ਉਸ ਪ੍ਰੈਸ ਨੋਟ ਦਾ ਖੰਡਨ ਕਰਦੀ ਆ। ਤੇ ਮੈਂ ਮੈਨੇਜਮੈਂਟ ਨੂੰ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਉਸ ਪ੍ਰੈਸ ਨੋਟ ਦੇ ਨਾਲ ਜਾਂ ਜੋ ਖਬਰਾਂ ਲੱਗੀਆਂ ਨੇ, ਸਾਡੇ ਗਰੁੱਪ ਦਾ ਹੈ ਜਾਂ ਸਾਡਾ ਕੋਈ ਸਾਥ ਨਹੀਂ। ਅਸੀਂ ਇਹਦੇ ਵਿੱਚ ਨਾ ਉਸ ਸਾਥੀ ਦਾ ਸਾਥ ਦਈਏ, ਕਿਉਂਕਿ ਜੋ ਭਲਾਈ ਦੇ ਕੰਮ ਬੱਚਿਆਂ ਪ੍ਰਤੀ ਕਰਨੇ ਨੇ, ਉਹ ਬੋਰਡ ਮੈਨੇਜਮੈਂਟ ਨੇ ਕਰਨੇ ਨੇ ਤੇ ਮੁਲਾਜ਼ਮਾਂ ਦੇ ਹਿੱਤ ਦੇ ਜੋ ਫੈਸਲੇ ਕਰਨ ਉਹ ਜੋ ਕਰਨੇ ਨੇ, ਉਸ ਸੰਬੰਧੀ ਅਸੀਂ ਮੈਨੇਜਮੈਂਟ ਦੇ ਨਾਲ ਆ। ਫਿਰ ਮੈਂ ਸਮੁੱਚੀ ਮੈਨੇਜਮੈਂਟ ਦਾ, ਮੈਡਮ ਸਤਵੀਰ ਬੇਦੀ ਜੀ ਦਾ, ਚੇਅਰਪਰਸਨ ਜੀ, ਵਾਈਸ ਚੇਅਰਮੈਨ ਪ੍ਰੇਮ ਕੁਮਾਰ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਅਵਕੇਸ਼ ਗੁਪਤਾ ਸਕੱਤਰ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਫੇਰ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੋਰਡ ਮੁਲਾਜ਼ਮਾਂ ਨੂੰ ਵੱਡੀ ਰਾਹਤ ਦੇ ਕੇ ਜੋ ਸਾਡਾ ਕਾਰਜ ਸਿੱਧ ਕਰਿਆ, ਚਾਰ ਸੌ ਮੁਲਾਜ਼ਮਾਂ ਨੂੰ ਵੱਡੀ ਰਾਹਤ ਦਿੱਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੋ ਮੁਲਾਜ਼ਮਾਂ ਦੇ ਮਸਲੇ ਨੇ, ਅਸੀਂ ਉਹਨਾਂ ਨਾਲ ਟੇਬਲ ਟਾਕ ਕੀਤੀ ਹੈ, ਉਹਨਾਂ ਨੂੰ ਬਹੁਤ ਜਲਦ ਹੱਲ ਕਰਕੇ ਸਾਡੀ ਝੋਲੀ ਪਾਉਣਗੇ। ਮੈਂ ਸਮੁੱਚੀ ਟੀਮ ਵੱਲੋਂ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਤੇ ਭਰੋਸਾ ਰੱਖੋ ਤੇ ਜੋ ਤੁਸੀਂ ਭਰੋਸਾ ਤਾਂ ਸਾਡੇ ਤੇ ਰੱਖੋਗੇ, ਅਸੀਂ ਤੁਹਾਡੇ ਕਾਰਜਾਂ ਨੂੰ, ਜੋ ਤੁਹਾਡੇ ਬਕ- ਸਾਡੇ ਫਰਜ਼ ਨੇ, ਜੋ ਤੁਹਾਡੀਆਂ ਮੰਗਾਂ ਨੇ, ਉਹ ਮੈਨੇਜਮੈਂਟ ਅੱਗੇ ਰੱਖਦੇ ਰਹਾਂਗੇ ਤੇ ਉਹਨਾਂ ਦੇ ਭਲਾਈ ਦੇ ਕਾਰਜ ਕਰਦੇ ਰਹਾਂਗੇ। ਧੰਨਵਾਦ ਸਾਥੀਓ।